ਕਿਸਾਨ ਵੀਰੋ, ਅੱਜ ਜਿਹੜਾ ਸ਼ਾਟ ਆਪਾਂ ਬਣਾ ਰਹੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸਕੱਤਰ ਸਿੰਘ ਦੇ ਫਾਰਮ ਤੋਂ ਇੱਕ ਤਾਜੀ ਸੂਈ ਮੱਝ, ਅੱਠ ਨੌਂ ਕਿਲੋ ਦੁੱਧ ਮੌਕੇ ਦਾ ਤਿਆਰ ਹੈ। ਰੇਟ ਬਿਲਕੁਲ ਜੈਨੂਅਨ ਹੋਊਗਾ ਜੀ। ਬੱਚਾ ਇਹਦੇ ਮਗਰ ਕੱਟੀ ਹੈ। ਸੋਹਣਾ ਦੋਸਤੋ ਮੱਝ ਦਾ ਅਡਰ ਕੁਆਲਿਟੀ ਹੈ, ਸੋਹਣੀ ਸੁਨੱਖੀ ਮੱਝ, ਸਿਰਫ ਥੋੜਾ ਜਿਹਾ ਲਿੱਸਾਪਨ। ਬਾਈ ਸਕੱਤਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿੰਨਵਾਂ ਸੂਆ ਸੂਈ ਮੱਝ ਜਿਹੜੀ?
ਵੀਰ ਜੀ, ਇਹ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਇਹ ਵੀਰਾਂ ਦੇ ਐਡਵੈਂਟ ਆ।
ਹਾਂਜੀ।
ਮੇਰੇ ਹਿਸਾਬ ਨਾਲ ਤੀਜਾ ਸੂਆ ਹੀ ਆ ਜੀ।
ਹੁਣ ਦੁੱਧ ਕਿੰਨਾ ਤਿਆਰ? ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਜਿਹੜਾ ਆਪਾਂ ਕੋਈ ਜਿਹੜਾ ਮਿੰਤੀ ਵਾਲਾ ਅੱਠ ਲੀਟਰ ਦੁੱਧ ਆ, ਦਾਵਾ ਨੌਂ ਦਾ ਆਪਾਂ ਦਸ ਦਾ ਕਰਾਈ ਜਾਈਏ।
ਅੱਠ ਲੀਟਰ ਤਿਆਰ ਹੈ ਜੀ। ਕਿੰਨੇ ਕੁ ਦੇ ਦੇਣੀ ਹੈ?
ਇਹ ਦੇ ਦਈਏ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ।
ਹਾਂਜੀ, ਚੁਰੰਜਾ ਦੀ ਦੇ ਦਾਂਗੇ।
ਇੱਕ ਹਜ਼ਾਰ ਰੁਪਇਆ ਹੋਰ ਛੱਡ ਦੇ। ਆ ਲਓ ਜੀ, ਕਰੋ ਜੀ ਚੈੱਕ।
ਹਾਂਜੀ।
ਲੈ ਤੋੜ ਕੇ ਮੜੀ ਦਿਖਾ ਦਈਏ। ਚੁਰੰਜਾ ਹਜ਼ਾਰ, ਅੱਠ ਨੌਂ ਕਿਲੋ ਦੋ ਲੀਟਰ ਵਾਲੀ ਜਿਹੜੀ ਮੱਝ ਆ, ਤਾਜੀ ਸੂਈ ਮਿਲ ਜਾਣੀ ਹੈ। ਆ ਲਓ ਜੀ, ਕਰੋ ਚੈੱਕ ਜੀ ਦੋਸਤੋ। ਅਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ ਕਰਮਾਜ ਨੇ। ਚੁਰੰਜਾ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅੱਠ ਕਿਲੋ ਦੁੱਧ ਨਾਲ ਮੱਝ ਨਾਲ ਕੱਟੀ ਮਿਲਣੀ ਜੀ। ਲਓ ਜੀ, ਫੁੱਲ ਵੀਡੀਓ ਦਾ ਕਰਿਓ ਵੇਟ, ਡਿਟੇਲ ਪ੍ਰੋਪਰ ਦੱਸੀ ਹੈ। ਮਿਲਦੇ ਹਾਂ ਜਲਦ ਫੁੱਲ ਵੀਡੀਓ ਨਾਲ। ਧੰਨਵਾਦ ਤੁਹਾਡਾ ਜੀ।